ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਹਾਡੇ ਲਈ ਇੱਕ ਹੋਰ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਆ, ਜਿਹਦੇ ਚ ਤੁਹਾਨੂੰ ਦੱਸ ਦਈਏ ਕਿ ਜੋ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਜਾਣਕਾਰੀ ਸਾਹਮਣੇ ਆਈ ਹੈ, ਉਹ ਸਾਂਝੀ ਕਰ ਰਹੇ ਆ ਤੁਹਾਡੇ ਨਾਲ। ਤੁਹਾਨੂੰ ਦੱਸ ਦਈਏ ਕਿ ਆਧਾਰ ਕਾਰਡ ਹੋਣ ਜਾ ਰਿਹਾ ਬੰਦ। ਤੁਸੀਂ ਥੰਬਨੇਲ ਦੇ ਵਿੱਚ ਵੀ ਦੇਖ ਲਿਆ ਹੋਵੇਗਾ ਕਿ ਆਧਾਰ ਕਾਰਡ ਬੰਦ ਹੋਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਧਾਰ ਕਾਰਡ ਇੱਕ ਐਸਾ ਪਹਿਚਾਣ ਪੱਤਰ ਹੈ ਜੋ ਕਿ ਪੂਰੇ ਭਾਰਤ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਚੱਲਦਾ ਪਿਆ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਹਦੇ ਨਾਲ ਜਿਹੜੀ ਹੈ ਉਹ ਲੋਕਾਂ ਦੀ ਪਹਿਚਾਣ ਹੋ ਜਾਂਦੀ ਹੈ। ਇੱਥੋਂ ਤੱਕ ਕਿ ਉਂਗਲਾਂ ਦੇ ਫਿੰਗਰਪ੍ਰਿੰਟ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਨਾਲ ਦੀ ਨਾਲ ਅੱਖਾਂ ਦੇ ਜਿਹੜੀਆਂ ਰਿਡਕਸ਼ਨ ਨੇ ਉਹ ਇਹਦੇ ਵਿੱਚ ਮੌਜੂਦ ਹੁੰਦੀਆਂ ਨੇ, ਜਿਹਦੇ ਕਰਕੇ ਤੁਹਾਡੀ ਜਿਹੜੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਪਹਿਚਾਣ ਹੋ ਜਾਂਦੀ ਹੈ ਇਸ ਆਧਾਰ ਕਾਰਡ ਦੇ ਨਾਲ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਐਸੇ ਆਧਾਰ ਕਾਰਡ ਜਿਹੜੇ ਨੇ ਉਹ ਫਰਜ਼ੀ ਵੀ ਬਹੁਤ ਸਾਰੇ ਲੋਕਾਂ ਨੇ ਬਣਾ ਕੇ ਰੱਖੇ ਹੋਏ ਨੇ ਤੇ ਬਹੁਤ ਸਾਰੇ ਨਕਲੀ ਆਧਾਰ ਕਾਰਡ ਦੁਨੀਆ ਭਰ ਦੇ ਵਿੱਚ ਜਿਹੜੇ ਆ ਉਹ ਵਰਤ ਕੇ ਜਿਹੜਾ ਆ ਆਪਣੀ ਪਹਿਚਾਣ ਨੂੰ ਟੇਢਾ ਮੇਢਾ ਕਰਕੇ ਲੋਕ ਗਲਤ ਕੰਮ ਵੀ ਕਰਦੇ ਪਾਏ ਜਾਂਦੇ ਆ। ਇਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਨੇ ਇੰਟਰਨੈਟ ਤੇ ਬਹੁਤ ਜ਼ਿਆਦਾ ਮਿਲ ਜਾਂਦੀਆਂ ਨੇ, ਜਿਨ੍ਹਾਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਨੇ ਇੱਕ ਬਹੁਤ ਹੀ ਮਹੱਤਵਪੂਰਨ ਫੈਸਲਾ ਲੈਂਦੇ ਹੋਏ ਇਹ ਗੱਲ ਕਹਿ ਦਿੱਤੀ ਹੈ ਕਿ ਆਧਾਰ ਕਾਰਡ ਬੰਦ। ਪਰ ਘਬਰਾਉਣ ਦੀ ਲੋੜ ਨਹੀਂ ਗੀ, ਆਧਾਰ ਕਾਰਡ ਬੰਦ ਕਿਹੜੇ ਹੋਣ ਵਾਲੇ ਨੇ ਤੇ ਕਿੱਦਾਂ ਹੋਣ ਵਾਲੇ ਨੇ, ਉਹਦੇ ਤੇ ਹੀ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਆਧਾਰ ਕਾਰਡ ਇੱਕ ਸਾਡੀ ਇੱਕ ਵਿਲੱਖਣ ਪਹਿਚਾਣ ਦਾ ਜਿਹੜਾ ਆ ਉਹ ਬਣਿਆ ਹੋਇਆ ਆ ਇੱਕ ਸਰਟੀਫਿਕੇਟ, ਇੱਕ ਐਸੀ ਆਈਡੀ, ਇੱਕ ਐਸੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਉਹ ਆਧਾਰ ਕਾਰਡ ਤੋਂ ਹੀ ਸਾਡੀ ਹੋ ਜਾਂਦੀ ਹੈ ਤੇ ਆਧਾਰ ਕਾਰਡ ਇੱਕ ਵਧੀਆ ਤਰੀਕੇ ਦੇ ਨਾਲ ਸਾਡੀ ਆਇਡੈਂਟੀਟੀ ਨੂੰ ਜਿਹੜਾ ਹੈ ਦਰਸਾਉਂਦਾ ਆ। ਪਰ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੇ ਇਹਦਾ ਗਲਤ ਇਸਤੇਮਾਲ ਵੀ ਕੀਤਾ ਤੇ ਬਹੁਤ ਸਾਰੇ ਲੋਕਾਂ ਨੇ ਇਹਨੂੰ ਗਲਤ ਤਰੀਕੇ ਦੇ ਨਾਲ ਵੀ ਬਣਾਇਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦਾ ਅਪਡੇਟ ਆ ਚੁੱਕਿਆ ਆ, ਜਿਹਦੇ 'ਚ ਤੁਹਾਨੂੰ ਜਿਹੜਾ ਆ ਹੁਣ ਆਧਾਰ ਕਾਰਡ ਆਪਣਾ ਬੰਦ ਕਰਨਾ ਪਏਗਾ। ਕਿਸ ਤਰ੍ਹਾਂ ਕਰਨਾ ਪਏਗਾ? ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਦਸ ਸਾਲ ਪੁਰਾਣੇ ਜਿੰਨੇ ਵੀ ਆਧਾਰ ਕਾਰਡ ਨੇ ਉਹਨਾਂ ਨੂੰ ਅਪਡੇਟ ਕਰਨ ਦੇ ਲਈ ਸਰਕਾਰ ਨੇ ਕਿਹਾ ਆ, ਪਹਿਲਾਂ ਵੀ ਕਿਹਾ ਸੀ, ਪਰ ਹੁਣ ਉਹਨਾਂ ਨੇ ਜਿਹੜੀ ਇਹਦੀ ਟਾਈਮਿੰਗ ਜਿਹੜੀ ਵਧਾ ਦਿੱਤੀ ਗਈ ਹੈ ਤੇ ਜੂਨ ਮਹੀਨੇ ਦੀ ਚੌਦਾਂ ਤਰੀਕ ਤੱਕ ਜਿਹੜਾ ਆ ਤੁਸੀਂ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰ ਸਕਦੇ ਹੋ। ਜੇਕਰ ਤੁਸੀਂ ਆਧਾਰ ਕਾਰਡ ਨੂੰ ਦਸ ਸਾਲ ਤੋਂ ਲਗਾਤਾਰ ਯੂਜ਼ ਕਰਦੇ ਪਏ ਹੋ, ਦਸ ਸਾਲ ਹੋ ਗਏ ਨੇ ਤੁਹਾਡੇ ਆਧਾਰ ਕਾਰਡ ਨੂੰ ਤੇ ਤੁਸੀਂ ਅੱਜ ਤੱਕ ਆਧਾਰ ਕਾਰਡ ਨੂੰ ਦੁਬਾਰਾ ਅਪਡੇਟ ਨਹੀਂ ਕਰਾਇਆ, ਤੇ ਆਪਣੇ ਆਧਾਰ ਕਾਰਡ ਨੂੰ ਜਲਦੀ ਦੇ ਨਾਲ ਅਪਡੇਟ ਕਰਵਾ ਲਵੋ ਤਾਂ ਕਿ ਤੁਹਾਡੀ ਜਿਹੜੀ ਪਹਿਚਾਣ ਉਹ ਬੈਨ ਨਾ ਹੋ ਸਕੇ, ਬੰਦ ਨਾ ਹੋ ਸਕੇ ਤੇ ਤੁਹਾਡੀ ਪਹਿਚਾਣ ਬਰਕਰਾਰ ਰਵੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ। ਤੇ ਜੇਕਰ ਤੁਸੀਂ ਇਹ ਵੀਡੀਓ ਦੇਖਦੇ ਪਏ ਹੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸਾਂਝੀ ਜ਼ਰੂਰ ਕਰ ਦਿਓ, ਜਿਹੜੇ ਕਿ ਪਿਛਲੇ ਦਸ ਸਾਲ ਤੋਂ ਆਪਣਾ ਆਧਾਰ ਕਾਰਡ ਇਸੇ ਤਰ੍ਹਾਂ ਹੀ ਜਿਹੜਾ ਆ ਵਰਤੋਂ ਦੇ ਵਿੱਚ ਲਿਆ ਰਹੇ ਨੇ।
ਦੂਸਰੀ ਗੱਲ, ਇਹ ਆਧਾਰ ਕਾਰਡ ਅਪਡੇਟ ਕਰਾਉਣਾ ਇਸ ਕਰਕੇ ਜ਼ਰੂਰੀ ਹੋ ਗਿਆ ਕਿ ਜਿਹੜੇ ਫਰਜ਼ੀ ਆਧਾਰ ਕਾਰਡ ਨੇ ਉਹ ਬਿਲਕੁਲ ਬੰਦ ਹੋ ਜਾਣਗੇ, ਜਿਹੜੇ ਨਕਲੀ ਆਧਾਰ ਕਾਰਡ ਬਣਾਏ ਹੋਏ ਨੇ ਉਹ ਬਿਲਕੁਲ ਬੰਦ ਹੋ ਜਾਣਗੇ ਤੇ ਜਿਹੜੇ ਆਧਾਰ ਕਾਰਡ ਅਜੇ ਤੱਕ ਅਪਡੇਟ ਨਹੀਂ ਕੀਤੇ, ਅਪਡੇਟ ਦੇ ਵਿੱਚ ਵੀ ਜਿਹੜਾ ਆ ਬਹੁਤ ਜ਼ਿਆਦਾ ਇੱਕ ਹਿਸਾਬ ਦਾ ਨਕਲੀਪਨ ਹੋ ਜਾਂਦਾ, ਕਿਉਂਕਿ ਦਸ ਸਾਲ ਪੁਰਾਣਾ ਬੰਦੇ ਦੀ ਪਹਿਲਾਂ ਤਾਂ ਇਮੇਜ ਹੀ ਜਿਹੜੀ ਉਹ ਚੇਂਜ ਹੋ ਜਾਂਦੀ, ਇੱਕ ਫੋਟੋ ਜਿਹੜੀ ਲੱਗੀ ਹੁੰਦੀ ਉਹ ਚੇਂਜ ਹੋ ਜਾਂਦੀ ਹੈ। ਦਸ ਸਾਲ ਬਾਅਦ ਬੰਦੇ ਦਾ ਹੁਲੀਆ ਜਿਹੜਾ ਆ ਪੂਰੀ ਤਰ੍ਹਾਂ ਬਦਲ ਜਾਂਦਾ ਆ। ਉਸ ਚੀਜ਼ ਨੂੰ ਵੀ ਲੈ ਕੇ ਜਿਹੜਾ ਆ ਆਪਾਂ ਕਹਿ ਸਕਦੇ ਹਾਂ ਕਿ ਨਕਲੀਅਤ ਜਿਹੜੀ ਇਹ ਲੱਗਣੀ ਸ਼ੁਰੂ ਹੋ ਜਾਂਦੀ, ਕਿਉਂਕਿ ਉਹਦੇ ਤੇ ਤੁਸੀਂ ਕਿਸੇ ਹੋਰ ਤਰ੍ਹਾਂ ਦੇ ਲੱਗਦੇ ਪਏ ਹੋ ਤੇ ਆਧਾਰ ਕਾਰਡ ਤੇ ਜਿਹੜੀ ਇਹ ਫੋਟੋ ਹੋਰ ਤਰ੍ਹਾਂ ਦੀ ਹੈ ਤੇ ਓਰੀਜਨੈਲਿਟੀ ਜਿਹੜੀ ਉਹ ਪਹਿਚਾਣ ਦੇ ਵਿੱਚ ਨਹੀਂ ਆਉਂਦੀ, ਜਿਹਦੇ ਕਰਕੇ ਆਧਾਰ ਕਾਰਡ ਨੂੰ ਅਪਡੇਟ ਕਰਨ ਦੇ ਲਈ ਸਰਕਾਰ ਪੁਰਜ਼ੋਰ ਜਿਹੜੀ ਹੈ ਜ਼ੋਰ ਲਗਾ ਰਹੀ ਹੈ। ਦੂਸਰਾ, ਫੋਟੋ ਤਾਂ ਜਿਹੜੀ ਚੇਂਜ ਹੋ ਹੀ ਜਾਂਦੀ ਹੈ। ਦੂਸਰਾ, ਬਹੁਤ ਸਾਰੇ ਲੋਕ ਜਿਹੜੇ ਆ ਦਸ ਸਾਲਾਂ ਦੇ ਵਿੱਚ ਜਿਹੜਾ ਆ ਪਿੰਡ ਤੋਂ ਸ਼ਹਿਰ, ਸ਼ਹਿਰ ਤੋਂ ਜਾਂ ਦੂਜੇ ਸ਼ਹਿਰ ਦੇ ਵਿੱਚ ਵਸ ਜਾਂਦੇ ਤੇ ਉਹਨਾਂ ਦੇ ਜਿਹੜੇ ਐਡਰੈਸ ਨੇ ਉਹ ਵੀ ਜਿਹੜੇ ਆ ਪੁਰਾਣੇ ਹੀ ਰਹਿ ਜਾਂਦੇ ਨੇ। ਪਿੰਡ ਵਾਲਿਆਂ ਦਾ ਪਿੰਡ ਵਾਲਾ ਰਹਿ ਜਾਂਦਾ, ਉਹ ਸ਼ਹਿਰ ਚਲੇ ਜਾਂਦੇ ਤੇ ਸ਼ਹਿਰ ਦਾ ਜਿਹੜਾ ਲੋਕ ਆ ਉਹ ਚੰਗੇ ਸ਼ਹਿਰਾਂ ਦੇ ਵਿੱਚ ਚਲੇ ਜਾਂਦੇ ਆ ਤੇ ਪਰ ਐਡਰੈਸ ਹੈ ਜਿਹੜਾ ਉਹ ਪਿੰਡ ਦਾ ਰਹਿ ਜਾਂਦਾ ਜਾਂ ਫਿਰ ਪੁਰਾਣੇ ਸ਼ਹਿਰ ਦਾ ਰਹਿ ਜਾਂਦਾ ਆ। ਉਸੇ ਤਰੀਕੇ ਦੇ ਨਾਲ ਲੋਕ ਕਈ ਤਰੀਕੇ ਦੇ ਨਾਲ ਫਰਜ਼ੀ ਲੁੱਟਾਂ ਵੀ ਕਰ ਜਾਂਦੇ ਨੇ, ਗਲਤ ਕੰਮ ਵੀ ਕਰ ਜਾਂਦੇ ਨੇ, ਕਿਉਂਕਿ ਉਹਨਾਂ ਦੀ ਪਹਿਚਾਣ, ਉਹਨਾਂ ਦਾ ਅਤਾ ਪਤਾ ਜਿਹੜਾ ਆ ਉਹ ਪੁਰਾਣੇ ਪਿੰਡ ਦਾ ਤੇ ਦੂਜੀ ਜਗ੍ਹਾ ਉਹ ਕਿੱਥੇ ਜਾ ਕੇ ਰਹਿ ਰਹੇ ਨੇ ਬਿਲਕੁਲ ਵੀ ਪਤਾ ਨਹੀਂ ਲੱਗਦਾ। ਇਸੇ ਕਰਕੇ ਜਿਹੜਾ ਆ ਸਰਕਾਰ ਨੇ ਕਹਿ ਦਿੱਤਾ ਹੈ ਕਿ ਤੁਸੀਂ ਆਪਣੇ ਆਧਾਰ ਕਾਰਡ ਨੂੰ ਜਿਹੜਾ ਆ ਅਪਡੇਟ ਕਰ ਲਵੋ, ਆਪਣੇ ਆਧਾਰ ਕਾਰਡ ਦੇ ਉੱਤੇ ਆਪਣੀ ਤਸਵੀਰ ਨੂੰ, ਆਪਣੀ ਜਿੰਨੀ ਵੀ ਬਾਇਓਗ੍ਰਾਫੀ ਉਹਨੂੰ ਦੁਬਾਰਾ ਤੋਂ ਜਿਹੜਾ ਆ ਚੇਂਜ ਕਰ ਲਵੋ ਤੇ ਅਪਡੇਟ ਕਰ ਲਵੋ, ਤਾਂ ਕਿ ਤੁਹਾਡੀ ਪਹਿਚਾਣ ਪੁਖਤਾ ਢੰਗ ਦੇ ਨਾਲ ਹੋ ਸਕੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਉਹ ਵਾਕਿਆ ਪੰਜਾਬ ਭਰ ਜਾਂ ਭਾਰਤ ਦੇ ਵਿੱਚ ਨਾ ਹੋ ਸਕੇ। ਜਿੰਨੇ ਵੀ ਭਾਰਤ ਵਾਸੀ ਨੇ ਉਹਨਾਂ ਨੂੰ ਆਧਾਰ ਕਾਰਡ ਅਪਡੇਟ ਕਰਨ ਦੇ ਲਈ ਕਿਹਾ ਗਿਆ ਆ। ਜੇਕਰ ਉਹ ਨਹੀਂ ਕਰਦੇ ਤਾਂ ਹੋ ਸਕਦਾ ਆ ਉਹਨਾਂ ਦਾ ਆਧਾਰ ਕਾਰਡ ਬੰਦ ਹੋ ਜਾਵੇ ਜਾਂ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਦੀ ਉਹਨਾਂ ਦੀ ਆਧਾਰ ਕਾਰਡ ਦੇ ਉੱਤੇ ਜਿਹੜਾ ਆ ਉਹ ਪਾਬੰਦੀ ਲਗਾ ਸਕਦੀ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਦਸ ਸਾਲ ਤੋਂ ਪੁਰਾਣੇ ਆਧਾਰ ਕਾਰਡ ਵਰਤ ਰਹੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਐਡਰੈਸ ਚੇਂਜ ਹੋ ਚੁੱਕਾ, ਸ਼ਕਲ ਚੇਂਜ ਹੋ ਚੁੱਕੀ ਹੈ ਤੇ ਫਿਰ ਤੁਹਾਨੂੰ ਜਿਹੜਾ ਆ ਆਪਣਾ ਆਧਾਰ ਕਾਰਡ ਅਪਡੇਟ ਕਰਾ ਲੈਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਦੌੜ ਭੱਜ ਪੈਣ ਵਾਲੀ ਹੈ, ਕਿਉਂਕਿ ਜੇਕਰ ਤੁਹਾਡਾ ਇੱਕ ਵਾਰੀ ਆਧਾਰ ਕਾਰਡ ਬੰਦ ਹੋ ਜਾਂਦਾ ਹੈ ਜਾਂ ਉਹਨੂੰ ਡਿਸਮਿਸ ਕਰ ਦਿੱਤਾ ਜਾਂਦਾ ਤੇ ਦੁਬਾਰਾ ਆਧਾਰ ਕਾਰਡ ਨੂੰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਖੇਚਲ ਲੱਗਣ ਵਾਲੀ ਹੈ। ਤੇ ਇਸ ਖੇਚਲ ਤੋਂ ਬਚਣ ਦੇ ਲਈ ਤੁਸੀਂ ਪਹਿਲਾਂ ਪਹਿਲ ਹੀ ਆਪਣਾ ਆਧਾਰ ਕਾਰਡ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਅਪਡੇਟ ਕਰ ਸਕਦੇ ਹੋ। ਆਪਣੇ ਨਜ਼ਦੀਕੀ ਕਿਸੇ ਵੀ ਜਿਹੜਾ ਆ ਉਹ ਸੁਵਿਧਾ ਕੇਂਦਰ ਦੇ ਉੱਤੇ ਜਾ ਕੇ ਤੁਸੀਂ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰ ਲਵੋ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਪੱਚੀ ਜਿਹੜੀ ਕਿ ਚੌਦਾਂ ਜੂਨ ਤੱਕ ਜਿਹੜਾ ਆ ਇਹਦੀ ਸਮਾਂ ਸੀਮਾ ਜਿਹੜੀ ਹੈ ਵਧਾ ਦਿੱਤੀ ਗਈ ਹੈ। ਚੌਦਾਂ ਜੂਨ ਤੱਕ ਤੁਸੀਂ ਆਪਣੇ ਆਧਾਰ ਕਾਰਡ ਨੂੰ ਜਿਹੜਾ ਆ ਕਿਤੋਂ ਵੀ ਜਾ ਕੇ ਸੁਵਿਧਾ ਕੇਂਦਰ ਤੋਂ ਅਪਡੇਟ ਕਰਾ ਸਕਦੇ ਹੋ ਤੇ ਸਹੀ ਪਤਾ, ਸਹੀ ਪਹਿਚਾਣ ਰੱਖਣ ਦੇ ਲਈ ਇਹ ਜ਼ਰੂਰੀ ਵੀ ਹੈ।
ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ? ਜੇਕਰ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀਆਂ ਗਤੀਵਿਧੀਆਂ, ਆਉਣ ਵਾਲੀਆਂ ਖਬਰਾਂ ਜਾਂ ਹੋਰ ਅਪਡੇਟਸ ਤੁਹਾਡੇ ਨਾਲ ਸਾਂਝੇ ਕਰ ਸਕੀਏ, ਤੋਂ ਅਪਡੇਟ ਜਿਹੜੇ ਆ ਤੁਹਾਡੇ ਤੱਕ ਵਧੀਆ ਤਰੀਕੇ ਨਾਲ ਪਹੁੰਚ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ, ਮਿਲਦੇ ਕਿਸੇ ਅਗਲੀ ਅਪਡੇਟ ਦੇ ਨਾਲ।